ਪੋਤੀਆਂ ਹੈਗੀਆਂ।
ਕੁੜੀਆਂ ਤਾਂ ਤਿੰਨ
ਹਾਂ।
ਭਰਾ ਦੀਆਂ ਕੁੜੀਆਂ ਵਿਆਹੀਆਂ ਬਾਪੂ ਨੂੰ।
ਭਰਾ ਦੀਆਂ।
ਤਾਂ ਫਿਰ ਇਹ ਦੇਖ ਲਓ, ਇਹਨੇ ਮੇਰੀ ਧੀ ਦੱਸ ਵੀ ਐਂ ਗਾਂਹ ਜਾਂ ਪਹੁੰਚਾ ਦੀ ਚੋਰੀ ਮੇਰੇ ਤੋਂ ਇਹ ਬੰਦੇ ਨੇ, ਤੇ ਪੈਸੇ ਲੈ ਗਿਆ ਤੇ ਆਪਦੀ ਕੁੜੀ ਬਾਹਰ ਭੇਜਦੀ ਉਹਨਾਂ ਪੈਸਿਆਂ ਨਾਲ ਹੀ।
ਹੈਂ? ਕਿਆ ਬੇੜਾ ਗਰਕ ਨਾ ਹੋਊਗਾ। ਆਪਣੀ ਕੁੜੀ ਕਿੱਥੇ ਆ ਹੁਣ?
ਹੂੰ।
ਅੰਬਰਸਰ।
ਜਾ ਬਈ।
ਐਡੀ ਕੁ
ਇਹੋ ਜਿਹੀਆਂ ਹਰਕਤਾਂ ਕਰਦਾ ਫਿਰਦਾ ਤੇ ਲੋਕ ਕਹਿੰਦੇ ਪਤਾ ਨਹੀਂ ਕੀ ਪਾਰਟੀ ਹੋ ਗਈ, ਪਾਰਟੀ ਹੋ ਗਈ ਜੀ।
ਐਡੀ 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 ਸੀ ਕੁੜੀ ਐਡੀ।
7 ਸਾਲਾਂ ਦੀ, ਉਹ ਮੇਰੇ ਬਿਨਾਂ ਰਹਿੰਦੀ ਨਹੀਂ ਸੀ।
ਮਿਲਣ ਮਿਲਣ ਨੂੰ ਲੈ ਗਏ।
ਵੀ ਕਹਿੰਦੇ ਛੁੱਟੀਆਂ ਹੋਈਆਂ ਬੱਚਿਆਂ ਨੂੰ, ਚੱਲ ਕੋਈ ਗੱਲ ਨਹੀਂ, ਤਾਏ ਤਾਈ ਘਰੇ ਰਹਿ ਲੂਗੀ।
ਲੈ।
ਐਂ ਕਹਿ ਕੇ ਲੈ ਗਿਆ ਤਾਂ ਮੁੜ ਕੇ ਬਾਅਦ ਚ ਵੀ।
15 15 ਪੜ੍ਹਾਈਆਂ ਕੁੜੀਆਂ
ਭਤੀਜੀਆਂ।
ਭਤੀਜੀਆਂ। ਤੇ ਜ਼ਮੀਨ ਮੇਰਾ ਮੁਕੱਦਮਾ ਚੱਲਦਾ, ਲੋਹਗੜ੍ਹ ਸੀ ਨਾਨਕੇ, ਉਹ ਬੰਤ ਕਿਆ ਘਰਾਂ 'ਚ।
ਹਾਂ ਹਾਂ, ਬੰਦ ਘਰੇ 'ਚ।
2 ਕਨਾਲਾਂ ਤੇ 7 ਮਰਲੇ ਥਾਂ ਇਹਨੇ ਨਾ ਕਾਕੇ ਨੇ ਉਹ ਰਿਸ਼ਤੇਦਾਰਾਂ ਨੂੰ ਦਵਾਤਾ। ਲੈ ਇੱਦਾਂ ਦੇ ਆ ਇਹ ਲੋਹਗੜ੍ਹੀਏ ਵੀ। ਇੱਥੇ 30 ਸਾਲ ਰਹੇ ਸੀ ਅਸੀਂ।
ਅੱਛਾ।
ਹਾਂ, ਮਾਮਾ ਲਿਆ, ਮਗਰੋਂ ਮਾਮੇ ਨੇ ਕੇਸ ਕਰਤਾ।
ਲੈ।
ਤੇ ਵੇਲਾ ਕੁੜੀਆਂ, ਮੈਂ 4 ਸਾਲ ਸ਼ਹਿਰ 'ਚ ਰਹਿ ਕੇ FCI 'ਚ ਨੌਕਰੀ ਤੇ, ਫੇਰ ਆਪਦੇ ਭਰਾ ਨੂੰ ਨੌਕਰੀ ਦਿੱਤੀ ਆਪਦੇ ਵਾਲੀ, ਫੇਰ ਉਹ ਮਰ ਗਿਆ, ਫੇਰ ਘਰ ਵਾਲੀ ਨੇ ਕੀਤੀ। ਤੇ ਵੇਲਾ ਕੁੜੀਆਂ 15 15 ਪੜ੍ਹਾ ਕੇ ਤੇ ਸਾਰੇ ਬਾਹਰ ਦੋਸੇ ਦੋਸੀਆਂ ਬੈਠੇ ਆ।
ਚੱਲ ਕੋਲੇ ਤਾਂ ਸੀਗੀਆਂ।
ਮੈਂ ਕਹਿੰਦਾ ਹੁਣ ਮੈਨੂੰ ਇੰਨਾ ਖਾਣ ਪੀਣ ਨੂੰ ਦਿੰਦੇ ਜਿਹਦਾ ਹਿਸਾਬ ਕੋਈ ਨਹੀਂ।
ਤੇ ਤਾਇਆ ਸੀ, ਤੂੰ ਵੀ ਤਾਇਆ ਹੀ ਸੀ।
ਹਾਂ ਤਾਇਆ, ਕਿਤੇ ਗੇੜਾ ਮਾਰੀ ਤੂੰ, ਪਿੰਡ ਮੰਨਦਾ ਆ, ਕਹਿੰਦੇ ਵੀ ਇਹਨੇ ਕੁੜੀਆਂ ਪੜ੍ਹਾ ਕੇ ਤੇ ਅੱਜ ਬਾਹਰ ਬੈਠੀਆਂ।
ਬਾਪੂ ਨੂੰ ਚਾਹ ਤਾਂ ਬਣਾ ਦਿੰਦੀ।
ਨਹੀਂ, ਮੈਂ ਕਿਹਾ ਚਾਹ ਨੂੰ ਕੀ ਆ, ਕੋਈ ਨਾ।
ਚਲੋ ਕੋਈ ਗੱਲ ਨਹੀਂ, ਆਪਦੇ ਘਰੇ ਆਇਆ ਤੂੰ, ਕਿਹੜਾ ਬਗਾਨੇ ਘਰੇ ਆਇਆ ਹੈਗਾ।
ਚੱਲ ਨਹੀਂ ਠੀਕ ਆ। ਤੇ ਬੀਬੀ ਤੂੰ ਵੀ ਮਾਰੀ ਗੇੜਾ ਨੰਦਾ ਪੱਤੀ ਦੇ ਵਿੱਚ ਨਾ, ਕਹਿ ਸਾਧੂ ਸਿੰਘ ਨੂੰ ਮਿਲਣਾ।
ਹਾਂ ਹਾਂ, ਆਵਾਂਗੇ ਤੇਰੇ। ਕਿਹੜੇ ਪਾਸੇ?
ਨੰਦਾ ਪੱਤੀ ਜੋ ਸਿੱਧੀ ਸੜਕ ਕੇ ਉਤਰੇਗਾ, ਜੱਸ ਦੀ ਦੁਕਾਨ ਆ ਉਹਦੀ ਰੋੜੇ ਦੀ, ਉੱਥੋਂ ਪੁੱਛ ਲਈ ਮੈਂ ਸਾਧੂ ਸਿੰਘ ਦੇ ਜਾਣਾ।
ਲੰਬਾ ਪੱਤੇ। ਹੂੰ ਹੂੰ। ਠੀਕ ਹੈ।
ਮੈਨੂੰ ਕਹਿੰਦੇ ਵੈਲੀ ਆ, ਕਹਿ ਉਹਦੇ ਜਾਣਾ ਸਾਧੂ ਸਿੰਘ ਵੈਲੀ ਦੇ, ਤੇ ਤੂੰ ਵੇਖੀ ਪਿੰਡ ਦੇ ਕਿੱਦਾਂ ਮੰਨਦੇ।
ਬਸ ਠੀਕ ਹੈ ਫਿਰ ਹੁਣ।
ਅਗਲੇ ਕਹਿੰਦੇ ਭਤੀਜੀਆਂ ਨੂੰ ਪਾਲ ਕੇ ਵਿਆਹ ਕੇ ਤੰਗੀ ਕੱਟ ਲਈ ਆਪ, ਤੇ ਹੁਣ ਮੈਂ ਇਸ ਵੇਲੇ ਸੌਖਾ ਹਾਂ।
ਵੀ ਚਲੋ ਕੁੜੀਆਂ ਵਸ ਗਈਆਂ।
ਕੁੜੀਆਂ ਮੈਂ ਕਹਿੰਦਾ ਬਸ।
ਇਹਨੇ ਭਰਾ ਦੀਆਂ ਕੁੜੀਆਂ ਪੜ੍ਹਾ ਲਿਖਾ ਕੇ ਬਾਹਰ ਭੇਜੀਆਂ ਬਾਪੂ।
ਆਸਟ੍ਰੇਲੀਆ 'ਚ ਆ, ਇੱਕ ਆਸਟ੍ਰੇਲੀਆ, ਇੱਕ ਕੈਨੇਡਾ।
ਲੈ।
ਲੈ, ਤੇ ਉਹਨੇ ਭਰਾ ਦੀ ਕੁੜੀ ਐਡੀ ਕੁ ਬਾਪੂ 6.5 ਲੱਖ ਰੁਪਈਆ ਲੈ ਲਿਆ।
ਹੱਥ ਤੁਹਾਡਾ ਕੀ, ਹੁਣ ਮੈਂ ਦੱਸੂਗਾ ਪਿੰਡ 'ਚ,
ਹਾਂ,
ਦੱਸੂਗਾ ਉਹਨੂੰ।
ਵੀ ਇਹਨੇ ਐਂ ਕੀਤੀ ਰਾਜਵਿੰਦਰ ਨੇ।
ਤੇ ਹਜੇ ਇਹ ਤੇ ਵੋਟਾਂ ਭਾਲਦਾ।
ਤੇ ਫਿਰ ਇਹਨੇ ਤਾਂ ਆਪਦੇ ਪਿਓ ਦਾ ਨਹੀਂ ਮੂੰਹ ਕਾਲਾ ਕਰਾਤਾ।
ਤੇ ਫਿਰ
ਹੈਂ, ਜਿੰਨਾ ਤੋਂ ਸਾਈਨ ਕਰਾ ਕੇ ਦੇਤਾ ਹੈਗਾ, ਆਪ ਸਾਈਨ ਨਹੀਂ ਕੀਤੇ। ਜਾਂ ਤਾਂ ਆਪ ਵੀ ਸਾਈਨ ਕਰਦਾ ਐਫੀਡੇਵਿਟ, 50 ਰੁਪਏ ਦਾ ਐਫੀਡੇਵਿਟ ਕਰਕੇ, ਤੇ ਜੱਜ ਦੇ ਹੁਕਮਾਂ ਦੇ ਮੁਤਾਬਕ ਉਹ ਬੱਚਾ ਇੱਥੇ ਹੈ ਇਸ ਵਕਤ।
ਇਉਂ ਕਰ ਯਾਰ, ਤੂੰ ਰਹਿਣ ਦੇ ਜਾਣ ਨੂੰ, ਮੈਨੂੰ ਉੱਥੇ ਅੱਡੇ ਹੀ ਛੱਡਿਆ ਆ, ਰਹਿਣ ਦੇ, ਇਹੋ ਜਿਹੇ ਮੱਥੇ ਨਾ ਲਾ ਤੂੰ।
ਲੈ ਤੂੰ ਵੀ ਬਾਪੂ ਦਿਲ ਭਾਰਾ ਕਰ ਗਿਆ ਹੁਣ।
ਆਹੋ। ਨਹੀਂ ਦਿਲ ਜ਼ਿਆਦਾ ਫਿਰ ਜਦੋਂ ਐਡੀ ਕੁੜੀ ਦੇ ਦਿੱਤੀ ਤਾਂ ਹੈ।
ਆ ਹੈ ਹੁਣ ਜੇ
ਹਾਂ।
ਤੇਰਾ ਦਿਲ ਭਾਰਾ ਹੋ ਗਿਆ ਤਾਂ ਮੇਰੇ ਤੇ ਕੀ ਬੀਤੀ, ਮੈਂ ਤਾਂ ਪਿਓ ਐ, ਮੈਂ ਤਾਂ ਉਹਦਾ ਪਿਓ ਆ ਉਸ ਧੀ ਦਾ, ਤੇ ਮੇਰੇ ਤੇ ਕੀ ਬੀਤੀ ਇਹ ਵੀ ਪਤਾ ਨਹੀਂ ਕਿੱਥੇ ਹੈਗੀ, ਕਿਹੜੇ ਰਿਸ਼ਤੇਦਾਰ, ਉਹ ਬਾਹਮਣਾ ਜਾ ਕੇ ਵਸ ਗਈ, ਉਹ ਕੀ ਲੱਗਦਾ ਉਹਦਾ।
ਤਾਂ ਹੁਣ ਦੱਸੇ ਤੋਂ ਪਤਾ ਲੱਗਦਾ।
ਦੱਸੇ ਤੋਂ ਪਤਾ ਲੱਗਦਾ।
ਅੱਛਾ, ਕਾਹਨੂੰ ਕਿਤੇ ਉਹਦਾ ਧੀ ਦੇ ਵੇਲੇ ਤੁਸੀਂ ਉੜਦੇ ਫਿਰਨਾ ਸੀਗਾ।
ਫਿਰਨਾ।
ਤੇ ਮੈਨੂੰ ਪਤਾ ਕੀ ਹੈ, ਦੋ ਦੋ ਮਿੰਟ ਬਾਅਦ ਉਹਦੀ ਫਿਕਰ ਹੁੰਦੀ ਹੈ, ਪਤਾ ਨਹੀਂ ਕਿੱਥੇ ਆ, ਕੌਣ ਆ, ਕਿਹਦੇ ਨਾਲ ਆ ਉਹ। ਮਾਂ 24 ਘੰਟੇ ਤਾਂ ਨਹੀਂ ਲੱਤ ਨਾ ਬੰਨੀ ਰੱਖੂਗੀ ਉਹਨੂੰ।
ਹੁਣ ਲੱਭੂ ਨਾ ਕੀ ਆਪਾਂ ਨੂੰ ਕੁੜੀ?
ਲੱਭੂਗੇ ਕੀ ਹੈਗੇ, ਕਾਰਵਾਈ ਨਹੀਂ ਕਰਾਉਂਦਾ ਹੈਗਾ ਉਹ।
ਹੈਗੀ ਆ ਬਾਪੂ, ਇਹ ਵਿੱਚੋਂ ਪੈਸੇ ਲੈ ਗਿਆ ਨਾ।
ਥਾਣੇ ਵਾਲੇ ਵਿੱਚ ਉਹ ਪੈਸੇ ਚੜਾ ਦਿੰਦਾ ਹੈਗੇ ਵਿੱਚੋਂ ਤੇ ਉਹ ਰਫਾ ਦਫਾ ਕਰਾ ਦਿੰਦਾ ਹੈਗਾ ਕੇਸ ਪੈਸੇ ਚੜਾ ਕੇ।
ਉਹ ਹੈ ਅੰਮ੍ਰਿਤਸਰ ਬੈਠੀ ਹੈ, ਇਹਦੀ ਜਨਾਨੀ ਦੇ ਰਿਸ਼ਤੇਦਾਰਾਂ 'ਚ।
ਕਿ ਹੁਣ ਤੂੰ ਮੁਟਿਆਰ ਹੋਈ ਆ?
ਕਿੱਡੀ ਸਾਰੀ ਹੋ ਗਈ।
ਮੇਰੀ ਗੱਲ ਸੁਣ ਲੈ, ਤੇ ਆਪਾਂ ਕਿਹੜਾ ਕੁੜੀ ਨੂੰ ਮਿਲ ਗਏ ਵੀ ਸਹੁਰੇ ਤੇ ਚੱਲ ਜਾ ਸਕਦੀ ਕਿ ਨਹੀਂ ਜਾ ਸਕਦੀ?
ਉਹਨੂੰ ਡਰਾ ਤਾ, ਧਮਕਾ ਤਾ, ਮੇਰੇ ਖਿਲਾਫ ਭੜਕਾ ਤਾ ਉਹਨੂੰ ਕੁੜੀ ਨੂੰ, ਤੇ ਵੀ ਇਸ ਤਰ੍ਹਾਂ ਇਹ ਜਾਣ ਕੇ ਨਾ ਇਹ ਡਰਾ ਧਮਕਾ ਦਿੱਤਾ ਹੈਗਾ ਉਹਨੂੰ ਬਹੁਤ ਜ਼ਿਆਦਾ।
ਤੂੰ ਨਹੀਂ ਮੱਥੇ ਲੱਗੀ ਕੁੜੀ ਦੇ?
ਨਹੀਂ ਬਾਪੂ, ਸਾਨੂੰ ਇਹ ਜਿੰਦਾ ਲਾ ਦਿੰਦੀ, ਉਹ ਜਿੰਦਾ ਅੰਦਰੋਂ ਲਾ ਲੈਂਦੀ ਜਿਹਨੂੰ ਵੇਚੀ ਆ।
ਇਹੋ ਜਿਹੀਆਂ ਕਰਤੂਤਾਂ ਹੈਗੀਆਂ, ਆਪਾਂ ਇਹੋ ਜਿਹੇ ਬੰਦੇ ਨਾਲ ਖੜਾਂਗੇ?
ਅੰਦਰੋਂ ਅੰਦਰੋਂ ਕੁੰਡਾ ਨਹੀਂ ਖੋਲਦੀ ਗੀ ਉਹ ਕਹਿ।
ਕੁੜੀ
ਨਹੀਂ, ਜਿੰਨਾਂ ਨੂੰ ਦਿੱਤੀ ਉਹ ਕੁੰਡਾ ਹੀ ਨਹੀਂ ਖੋਲਦੇ। ਹੁਣ ਤੂੰ ਸਾਡੇ ਘਰੇ ਆ ਗਿਆ, ਅਸੀਂ ਅੰਦਰੋਂ ਜਿੰਦਾ ਨਾ ਖੁੱਲ ਗਏ, ਤੂੰ ਸਾਰਾ ਦਿਨ ਖੜ ਕੇ ਮੁੜੇਗਾ ਹੀ। ਪੁਲਿਸ ਵਾਲਿਆਂ ਦੇ ਅਸੀਂ ਅੰਦਰ ਜਾ ਵੜੇ ਤੇ ਅਗਲਿਆਂ ਨੇ ਕਿਸੇ ਜਨਾਨੀ ਨੇ ਲੀੜੇ ਪਾੜ ਤੇ ਸਾਡੇ ਜੁੰਮੇ ਪਾਉ।
ਪੁਲਿਸ ਵਾਲੇ ਆਪ ਡਰਦੇ ਹੈਗੇ, ਕਹਿੰਦੇ ਤੁਸੀਂ ਪਤਾ ਨਹੀਂ ਕਿੱਥੇ ਵਾਹ ਪਾ ਲਿਆ ਇਹੋ ਜਿਹੀ ਜਨਾਨੀ ਨਾਲ। ਉਹ ਡਰਦੇ ਆਪ ਨਹੀਂ, ਉਹ ਕਹਿੰਦੇ ਹੈਗੇ ਵੀ ਅਸੀਂ ਨਹੀਂ ਜਾਂਦੇ ਹੈਗੇ, ਉਹਦਾ ਹੈ ਹੀ ਇਹੋ ਜਿਹੀ ਜਨਾਨੀ, ਤੁਸੀਂ ਕਿੱਥੇ ਫਸ ਗਏ।
ਲੈ ਮੈਂ ਚਾਹ ਬਣਾਵਾਂ ਬਾਪੂ ਵਾਸਤੇ।
ਚੱਲ ਯਾਰ, ਰਹਿਣ ਦੇ ਮੱਥੇ ਲੱਗਣ ਨੂੰ ਤੇ ਇਹੋ ਜਿਹੇ ਬੰਦੇ ਦਾ।
ਪੀ ਲੈ ਬਾਪੂ ਚਾਹ ਪੀ ਲੈ, ਕੋਈ ਨਾ। ਉਹ ਕੋਈ ਨਾ ਬਹਿ ਜਾ, ਕੋਈ ਨਾ, ਅਸੀਂ ਤਾਂ ਨਹੀਂ ਉਹੋ ਜਿਹੇ ਹੋਣਾ ਹੈਗੇ ਆ, ਅਸੀਂ ਤਾਂ ਨਾਲ ਖੜਨ ਵਾਲੇ ਆ।
ਬਾਪੂ, ਜਦੋਂ ਕਿਹਾ ਨਾ ਜਵਾਕ ਪੜਨ ਗਏ ਆ, ਉਦੋਂ ਮੇਰਾ ਮਨ ਭਰਿਆ ਆ। ਆ ਕੇ ਕਿਹਾ ਨਾ ਤੂੰ।
ਉਹ ਮੇਰਾ ਹੋ ਗਿਆ ਵੀ ਦੇਖ ਆ, ਐਡੀ ਕੁੜੀ ਗਾਂਹ ਕੀਤਾ ਕੀ ਇਹਨੇ।
ਤੇ ਆਪਾਂ ਦੂਜਿਆਂ ਦੇ ਨਿਆਣਿਆਂ ਦਾ ਸੋਚਦੇ ਹੈਗੇ, ਧੀ ਹੁੰਦੀ ਹੈਗੀ ਆ, ਚਲੋ ਜੀ ਕਿਵੇਂ ਨਾ ਕਿਵੇਂ ਉਹੀ ਪੈਸੇ ਨਿਕਲ ਜਾਂਦੇ ਜੇਬ 'ਚ, ਲੈ ਪੁੱਤ ਚੀਜ਼ੀ ਖਾ ਲਾ, ਉਹੀ ਲਾਡ ਆ ਜਾਂਦਾ ਹੈਗਾ।
ਹਾਂ,
ਦੱਸ।
ਉਹ ਛੱਡੋ ਪਰੇ ਯਾਰ, ਮੈਂ ਤਾਂ ਹੁਣ ਉੱਥੇ ਗੱਲ ਪੱਬੀ ਨੂੰ ਕਰੂੰਗਾ, ਤੂੰ ਮੈਨੂੰ ਭੇਜਤਾ, ਇਹਨੇ ਤਾਂ ਆਹ ਕਰਤੂਤ ਕੀਤੀ ਆ ਉੱਥੇ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਮੇਰਾ ਨਾ ਰੋਣਾ ਕਢਾ ਦੀ ਕਿਤੇ, ਪਿਓ ਆ ਉਹਦਾ ਉਸੇ ਧੀ ਦਾ, ਜਿਹਦੇ ਕਰਕੇ ਮੈਨੂੰ ਦੱਸਣਾ ਪੈ ਗਿਆ।
ਤੂੰ ਮੇਰਾ ਸੋਚ ਮੇਰਾ ਕੀ ਹੋਇਆ।
ਫਿਰ ਦੱਸਿਆ ਆਉਂਦਾ ਬੀਬੀ।
ਤੇ ਫਿਰ ਹੁਣ ਮੈਂ ਚੋਰੀ ਚੋਰੀ ਰੋ ਸਕਦਾ ਹੈਗਾ? ਜਨਾਨੀ ਥੋੜ੍ਹਾ ਨਾ ਹੈਗਾ ਵੀ ਸਾਹਮਣੇ ਲੋਕਾਂ ਦੇ ਰੋਈ ਜਾਵਾਂ।
ਅਸੀਂ ਆ ਸਾਰੇ ਆਂਢ ਗੁਆਂਢ ਸੱਦ ਲੈਨੇ ਆ। ਕੱਲ ਵੀ ਆਏ ਸੀ, ਜਿਹਨੂੰ ਨਹੀਂ ਪਤਾ ਉਹ ਆਉਂਦੇ ਆ।
ਹਾਂ,
ਉਹ ਆਂਢ ਗੁਆਂਢ ਬੀਬੀਆਂ ਨੇ ਦੱਸਿਆ ਵੀ ਇਹਦੇ ਨਾਲ ਆਹ ਕਰਤੂਤ ਕੀਤੀ। ਭਰਾ ਦੀ ਕੁੜੀ ਕਿੰਨਾ ਮਰਜ਼ੀ ਲੜੋ, ਡਾਂਗਾ ਸੋਟੀ ਬੱਚਿਆਂ 'ਚ ਨਹੀਂ ਹੁੰਦਾ।
ਆਪ ਜ਼ਮੀਨਾਂ 'ਚ ਹੁੰਦਾ ਸ਼ਰੀਕ ਪੁਣਾ ਵੀ ਚਲੋ ਦੋ ਜ਼ਮੀਨਾਂ ਹੋ ਗਈਆਂ ਦੋ ਗਿੱਠ, ਉਹ ਸਰ ਜੂਗਾ, ਪਰ ਬੱਚਿਆਂ ਤੱਕ ਦੁਸ਼ਮਣੀ।
ਛੱਡ ਪਰੇ ਸਹੀ, ਚਾਰ ਪੰਜ ਸੌ ਜਾਣਾ।
ਤੂੰ ਖਾ ਲਾ ਚਾਹ ਪੀ ਲਾ ਹੁਣ ਥੋੜ੍ਹਾ ਜਿਹਾ।
ਹਾਂ, ਮਿਲ ਕੇ ਇਹੋ ਜਿਹੇ ਬੰਦੇ ਨਾਲ ਮਿਲ ਕੇ ਕੀ ਆ?
ਚੱਲ ਕੋਈ ਗੱਲ ਨਹੀਂ, ਹੁਣ ਮੈਂ ਕੀ ਕਹਿ ਸਕਦਾ ਹੁਣ ਇਹਦਾ।
ਤੂੰ ਤਾਂ ਨਹੀਂ ਕਹਿੰਦਾ ਸਾਨੂੰ
ਤੇ ਮੈਂ ਕਹਿ ਵੀ ਕਿ ਇਹਦਾ ਮੈਨੂੰ ਸ਼ਰਮ ਆਉਂਦੀ ਕਹਿੰਦੇ ਨੂੰ, ਕਿਹਨੂੰ ਦੱਸਾਂ ਇਹੋ ਜਿਹੀ ਗੱਲ ਉਹਦੀ ਆਪਦੇ ਮਾਂ ਪਿਓ ਨੇ ਤੇ ਆਪਦੇ ਭਰਾ ਨੇ ਇਹੋ ਜਿਹੀ ਕੀਤੀ ਹੈ, ਭਰਾ ਭਰਜਾਈ ਨੇ। ਦੱਸ ਕਿਹਦਾ ਕੀ ਤੈਨੂੰ ਪਤਾ ਵੀ ਹੈਗਾ, ਕੋਈ ਗੁਆਂਢੀਆਂ ਲੜਾਈ ਹੋਵੇ ਤਾਂ ਬੰਦਾ ਆਪ ਰੌਲਾ ਪਾਉਂਦਾ ਹੈਗਾ।
ਕਾਹਨੂੰ, ਤੈਨੂੰ ਤਾਂ ਉਹਨਾਂ ਬਾਹ ਨਹੀਂ ਆ ਵੀ ਇਹਦੀ ਵੇਖ ਕੇ ਕੁੜੀ ਇਹਦੀ ਰੋਣ ਆਉਂਦਾ ਵਾ ਵੀ ਕੀਤਾ ਕੀ, ਜੇ ਜਵਾਕੜੀ ਹੁੰਦੀ ਇਹਦਾ ਦੂਣਾ ਹੌਸਲਾ ਸੀ।
ਤੇ ਹੋਰ ਕੀ, ਇਹਨੂੰ ਪਿਆਰ ਹੀ ਇੰਨਾ ਕਰਦੀ ਸੀਗੀ ਉਹ, ਇਹਨੂੰ ਵੀ ਮਾੜਾ ਬਣਾਤਾ ਜਾਣ ਕੇ ਬਾਅਦ ਚ ਵੀ ਐਂ ਪਤਾ ਨਹੀਂ ਕਿ ਸਾਂਭਦੇ ਨਹੀਂ ਸੀ ਐਂ ਜਿਉਂ ਸਾਹਮਣਾ ਕਾਹਦਾ ਸੀਗਾ ਉਹਨੂੰ ਬੱਚੇ ਨੂੰ। ਹੁਣ ਨਿੱਕੀ ਮੋਟੀ ਗੱਲ ਤੋਂ ਹਰ ਕੋਈ ਬਾਪ, ਮੁੰਡਾ ਹੋਵੇ ਕੁੜੀ ਹੋਵੇ, ਡਾਂਟਦਾ ਹੁੰਦਾ ਵੀ ਪਤਾ ਕੀ ਕਰੀ ਜਾਂਦੇ, ਆਹ ਕੀ ਕਰੀ ਜਾਂਦੇ, ਕਰਦੇ ਹੁੰਦੇ ਆ। ਤੇ ਇਹ 'ਚ ਕਿਹੜੀ ਗੱਲ ਹੋ ਗਈ, ਮਾੜੀ ਗੱਲ ਹੋ ਗਈ ਕੋਈ?
ਸੌ ਗਿਆ ਵੇਖਦਾ ਤੂੰ।
ਤੂੰ ਆਪ ਸੋਚ, ਉਹ ਸੁਣ ਕੇ ਐਂ ਹੋ ਗਿਆ ਹੈਗਾ, ਜਿੱਤ ਬੀਤੀ ਜਾਂਦੀ ਹੈਗੀ ਆ ਪਿਓ ਤੇ ਉਹਨੂੰ।
ਤੇ ਇਹ ਸੀਤਲ ਨੇ ਕੀ ਸੋਚਿਆ, ਕਿਉਂ ਗਿਆ ਉਹਦੇ ਨਾਲ?
ਤੇ ਹੁਣ ਪਛਤਾਉਂਦਾ, ਕਹਿੰਦਾ ਗਲਤੀ ਹੋ ਗਈ, ਬਸ ਐਂ ਬੋਲੀ ਜਾਂਦਾ ਗਲਤੀ ਹੋ ਗਈ, ਗਲਤੀ ਹੋ ਗਈ।
ਸੀਤਲ ਤੇ ਕਹਿ ਆ ਜਾ, ਅਸੀਂ ਤੈਨੂੰ ਰੋਟੀ ਦਿਆਂਗੇ।
ਹੋਰ ਕੀ, ਜਾਂਦਾ ਹੀ ਨਹੀਂ ਹੈਗਾ ਗਾ, ਨਾ ਤਾਂ ਸਾਡੇ ਨਾਲ ਤੁਰਦਾ ਹੈਗਾ, ਉਹਦੇ ਪਿੱਛੇ ਤੁਰਿਆ ਫਿਰਦਾ ਹੈਗਾ ਰਾਜਵਿੰਦਰ ਦੇ, ਉਹ ਧਮਕਾ ਦਿੰਦੇ ਹੈਗੇ ਇਹਨੂੰ ਤੇ ਡਰ ਕੇ ਤੁਰ ਪੈਂਦਾ ਜਿੱਧਰ ਨੂੰ ਤੁਰਨਾ।
ਬਹੁਤ ਮਾੜਾ ਕੰਮ ਕੀਤਾ।
ਤੇ ਫਿਰ ਬੇਸ਼ਰਮੀ ਦੀ ਵੀ ਹੱਦ ਹੋ ਗਈ ਹੈ ਨਾ, ਇਹ ਤਾਂ ਹੈ ਹੀ ਨਹੀਂ ਕੁਛ ਵੀ ਕੋਈ।
ਤੇ ਇਹ ਬਣ ਜੂ ਏਦਾਂ?
ਬਾਂਝੂ ਉਹ ਜਿਹਨੂੰ ਦਿੱਤਾ, ਉਹਦੀ ਮਾਂ ਕਹਿੰਦੀ ਹੈਗੀ ਐ, ਮੇਰੀ ਮਾਂ ਨੂੰ ਕਹਿੰਦੀ ਤੇ ਸੀਤਲ ਨੂੰ ਕਹਿੰਦੀ ਐ, ਡੈਡੀ ਨੂੰ ਕਹਿੰਦੀ ਇਹ ਤੁਹਾਡਾ ਹੀ ਮੁੰਡਾ, ਤੁਹਾਡਾ ਹੀ ਮੁੰਡਾ।
ਪਾਪ ਕੀਤਾ।
ਤਾਈਓ ਕਹਿੰਦੇ ਹੈਗੇ ਤੁਸੀਂ ਕਿਵੇਂ ਆਪਦੇ ਮੁੰਡੇ ਨਾਲ ਧੋਖਾ ਕਰਤਾ ਹੈਂ।
ਹਾਂ,
ਅਗਲੇ ਤਾਈਓ ਕਹਿੰਦੇ ਹੈਗੇ ਤੁਹਾਡਾ ਹੀ ਮੁੰਡਾ ਹੈਗਾ, ਗਾਲ ਖਾਈ ਜਾਂਦੀ ਆਪ ਹੀ ਮਾਂ। ਅਗਲੇ ਕਹਿਣਗੇ ਪਤਾ ਨਹੀਂ ਕਿਹਦਾ ਮੁੰਡਾ ਹੈਗਾ, ਤਾਈਓ ਤਾਂ ਇਹਦਾ ਧਿਆਨ ਨਹੀਂ ਕੀਤਾ। ਆਹ ਵਾ ਬੱਚਾ, ਗੁੜੀਆ ਮੇਰੀ।
ਕੀ ਸੋਹਣੀ ਕੁੜੀ ਸੀ, ਸਹੁਰਿਆ ਕੀ ਕੀਤਾ।
ਇਹ ਜਮਾਂ ਇਹਦੇ ਵਰਗੀ ਆ, ਆਪਦੇ ਪਾਪਾ ਵਰਗੀ ਆ।
ਤੇ ਇਹਨੂੰ ਮੈਂ ਉੱਥੇ ਰੱਖਿਆ ਜਿੱਥੇ ਅਸੀਂ ਪਾਠ ਕਰਦੇ ਹੁੰਦੇ ਵੀ ਪਰਮੇਸ਼ਵਰ ਇਹਦਾ ਖਿਆਲ ਰੱਖ।
ਹੈਂ?
ਬਾਪੂ, ਜਿਹੜੀ ਇਹਦੀ ਰਾਜਵਿੰਦਰ ਦੀ ਘਰ ਵਾਲੀ ਆ ਨਾ, ਪਹਿਲਾਂ ਉਹ ਕਿਤੇ ਹੋਰ ਵਿਆਹੀ ਸੀ ਤੇ ਉਹ ਮਾਵਾਂ ਧੀਆਂ ਇੱਕ ਘਰੇ ਸੀਗੀਆਂ। ਮਾਂ ਨੇ ਤਾਂ ਪਿਓ ਸਾਂਭਿਆ ਵਾ ਸੀ, ਧੀ ਨੇ ਉਹ ਸਾਂਭਿਆ, ਪੁੱਤ ਸਾਂਭਿਆ ਵਾ ਸੀ।
ਨਹੀਂ, ਇਹਨੂੰ ਕਿੱਥੇ ਆਇਆ ਇਹ ਕੁੜੀ ਜਾ ਕੇ?
ਇਹਨੂੰ ਐ ਸੀਗਾ ਵੀ ਉਹ ਪੈਨਸ਼ਨ ਜਿਵੇਂ ਡੈਡੀ ਦੇ ਆਉਂਦੇ ਸੀਗੇ, ਤਿੰਨ ਪੈਨਸ਼ਨਾਂ ਸੀਗੀਆਂ।
ਹਾਂ।
ਇਹਨੂੰ ਐ ਸੀਗਾ ਵੀ ਉਹਦੀਆਂ ਕੁੜੀਆਂ ਵਾਸਤੇ ਤਿਆਰ ਹੋ ਜਾਊਗਾ ਵਿਆਹ ਵਾਸਤੇ, ਜਦੋਂ ਤੱਕ ਜਵਾਨ ਹੋਣਗੀਆਂ, ਤੇ ਇਹਦਾ ਕੰਢਾ ਕੱਢ ਦਈਏ। ਇੱਕ ਉਹਨੂੰ ਭੇਜਤੀ ਪਹਿਲਾਂ ਨੂੰ। ਐਂ ਕੀਤਾ ਇਹਨੂੰ ਬਸ ਵੀ ਪੈਸਿਆਂ ਦੇ ਲਾਲਚ 'ਚ।
ਕੰਡਾ ਕਾਹਦਾ ਕਰਨਾ ਸੀ ਵੀ ਸਹੁਰਿਆ ਤੂੰ ਇਹ ਪਾਲੇ ਨਾ ਪਾਲੇ ਕੁੜੀ ਨੂੰ, ਤੈਨੂੰ ਕੀ?
ਕੁਛ ਵੀ ਹੋਵੇ, ਚਲੋ ਅਸੀਂ ਚਲੋ ਠੀਕ ਹੈ, ਰੁੱਖਾ ਸੁੱਕਾ ਖਾਂਦੇ ਹੈਗੇ, ਇਹਦਾ ਬੱਚਾ ਤਾਂ ਬੱਚਾ ਹੀ ਹੁੰਦਾ। ਹੁਣ ਝੁੱਗੀਆਂ ਵਾਲੇ ਬੱਚੇ ਨਹੀਂ ਪਾਲੀ ਜਾਂਦੇ, ਕੋਈ ਦੇਈ ਜਾਂਦੇ, ਵੇਚੀ ਜਾਂਦੇ ਹੈਗੇ ਕਿਤੇ।
ਕੋਈ ਨਾ, ਹੁਣ ਜੋ ਪਿੰਡ ਗਿਆ ਨਾ, ਮਿਲੂਗਾ ਹੀ, ਉਦੋਂ ਮੂੰਹ ਤੇ ਕਹੂਗਾ ਤੂੰ ਉਹ ਕੀਤਾ ਵਾ।
ਹੂੰ ਹੂੰ।
ਕਵਾਂ ਕਿ ਨਾ ਕਵਾਂ?
ਕਹਿਣਾ ਹੋਰ ਕੀ, ਮੈਂ ਕਿ ਕਾਹਦੇ ਵਾਸਤੇ 5 ਸਾਲ ਵਾਸਤੇ ਮੈਂ ਧੱਕੇ ਖਾਦੇ ਕੋਰਟਾਂ 'ਚ। ਇਹ ਜਿੱਥੇ ਜਾਂਦੇ ਹੈਗੇ ਆ ਥਾਣਿਆਂ 'ਚ ਪੈਸੇ ਦੇ ਦਿੰਦੇ ਹੈਗੇ ਆ, ਪਤਾ ਨਹੀਂ ਕੀ ਰਫਾ ਦਫਾ ਕਰਾ ਦਿੰਦੇ ਕੇਸ।
ਨਹੀਂ, ਮੈਂ ਤਾਂ ਫਿਰ ਸਿੱਧੀ ਗੱਲ ਕਹਿ ਦੂੰਗਾ ਵੀ ਜਾਂ ਤਾਂ ਕੁੜੀ ਦਵਾ ਦੇ, ਫੇਰ ਵੋਟ ਪਾ ਦਿਆਂਗੇ, ਨਹੀਂ ਵੋਟ ਨਹੀਂ ਪਾਉਣੀ ਮਿੱਤਰਾ ਜਾ।
ਹਾਂ। ਤੇ ਹੋਰ ਕੀ ਬਾਪੂ, ਸਹੀ ਹੁੰਦਾ ਸਹੀ ਨੂੰ ਸਹੀ ਹੁੰਦਾ ਹੈਗਾ। ਜੇ ਮੈਂ ਗਲਤ ਤਾਂ ਮੈਂ ਸਾਹਮਣੇ ਸਾਰੇ ਜਨਤਾ ਦੇ ਖੜ੍ਹ ਜੂੰਗਾ ਚੌਂਕ 'ਚ ਤੇ ਮੈਂ ਦੱਸ ਦੂੰਗਾ ਵੀ ਹਾਂ ਵੀ ਆਹ ਦੱਸੋ, ਇਹਨੂੰ ਜਵਾਬ ਦੇ ਦੇ। ਜਿੱਥੇ ਮੈਂ ਖੜ੍ਹਦਾ ਉੱਥੇ ਖੜ੍ਹਦਾ ਹੀ ਨਹੀਂ ਹੈਗਾ। ਕਿਉਂ ਨਹੀਂ ਖੜ੍ਹਦਾ ਹੈਗਾ?
ਕੋਈ ਨਾ, ਤੂੰ ਹੁਣ ਮੈਂ ਤਾਂ ਚਾਹ ਪੀ ਪਿਆ ਤੇ ਜੇ ਛੱਡ ਕੇ ਆ ਅੱਡੇ 'ਚ ਮੈਂ ਤਾਂ ਜਾ।
ਚੱਲ ਅੱਡੇ 'ਤੇ ਛੱਡ ਆਉਂਦਾ, ਕੋਈ ਨਾ।
ਆਹ, ਮੈਂ ਕੀ ਲੈਣਾ ਇਹੋ ਜਿਹੇ ਬੰਦੇ ਤੋਂ? ਮੈਂ ਪਿੰਡ ਨਹੀਂ ਇਹੋ ਜਿਹੇ।